ਤੂੰ ਆਪਦਾ ਉਹਨੂੰ ਸੱਦ ਲਾ, ਵੀਡੀਓ ਨੂੰ ਸੱਦ ਜਾਂ ਮਾਤਾ ਯੂਨੀਅਨ ਵਾਲਿਆਂ ਨੂੰ ਸੱਦ ਲਾ, ਜਿਹਨੂੰ ਸੱਦਦਾ ਅਸੀਂ ਤਾਂ ਅੱਗ ਲਾਵਾਂਗੇ ਬਈ ਯਾਰ, ਨਹੀਂ ਜਾਣ ਦਿੰਦੇ ਅਸੀਂ ਤੈਨੂੰ। ਵੀ ਯਾਰ ਤੁਹਾਡਾ ਹੱਕ ਨਹੀਂ ਸਾਡੇ ਪਿੰਡ ਆਉਣ ਦਾ ਇੱਥੇ। ਅਸੀਂ ਨਹੀਂ ਤੁਹਾਨੂੰ ਜਾਣ ਜੂਣ ਦਿੰਦੇ। ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਊਗੀ ਜੇ ਤੁਹਾਡੇ ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਯੂਨੀਅਨ।
ਖੇਤੀ ਕਾਨੂੰਨਾਂ ਦਾ ਜਿੱਥੇ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ ਹੈ, ਉੱਥੇ ਹੀ ਪਰਾਲੀ ਸਾੜਨ ਤੇ ਕੇਂਦਰ ਸਰਕਾਰ ਵੱਲੋਂ ਇੱਕ ਕਰੋੜ ਦਾ ਜੁਰਮਾਨਾ ਅਤੇ ਪੰਜ ਸਾਲ ਦੀ ਸਜ਼ਾ ਸੰਬੰਧੀ ਬਿੱਲ ਲਿਆਏ ਜਾਣ ਨੂੰ ਕਿਸਾਨਾਂ ਨੇ ਸਰਕਾਰ ਦਾ ਨਾਦਰਸ਼ਾਹੀ ਫਰਮਾਨ ਕਰਾਰ ਦਿੱਤਾ। ਕਿਸਾਨਾਂ ਦਾ ਕਹਿਣਾ ਹੈ ਕਿ ਕਿਸਾਨ ਪਹਿਲਾਂ ਹੀ ਕੇਂਦਰ ਸਰਕਾਰ ਵੱਲੋਂ ਲਿਆਂਦੇ ਗਏ ਤਿੰਨ ਕਾਨੂੰਨਾਂ ਦੀ ਖਿਲਾਫਤ ਕਰ ਰਹੇ ਨੇ ਅਤੇ ਇੱਕ ਮਹੀਨੇ ਤੋਂ ਪ੍ਰਦਰਸ਼ਨ ਕਰ ਰਹੇ ਨੇ। ਅਜਿਹੇ ਵਿੱਚ ਨਵੇਂ ਕਾਨੂੰਨ ਬਣਾਏ ਜਾ ਰਹੇ ਨੇ, ਜਿਸ ਦੇ ਨਾਲ ਸਰਕਾਰਾਂ ਦੀਆਂ ਕਿਸਾਨਾਂ ਖਿਲਾਫ ਨੀਤੀਆਂ ਸਪਸ਼ਟ ਹੋ ਰਹੀਆਂ ਨੇ। ਉਹਨਾਂ ਕਿਹਾ ਕਿ ਜੋ ਕਿਸਾਨ ਦੋ ਜਾਂ ਤਿੰਨ ਏਕੜ ਦਾ ਮਾਲਕ ਹੈ, ਉਹ ਆਪਣੀ ਸਾਰੀ ਜ਼ਿੰਦਗੀ ਵਿੱਚ ਵੀ ਇੱਕ ਕਰੋੜ ਰੁਪਏ ਇਕੱਠਾ ਨਹੀਂ ਕਰ ਸਕੇਗਾ। ਅਜਿਹੇ ਵਿੱਚ ਇਹ ਜੁਰਮਾਨਾ ਲਗਾ ਕੇ ਸਰਕਾਰ ਕਿਸਾਨ ਦੀ ਜ਼ਮੀਨ ਨੂੰ ਹੜੱਪਣ ਦੀ ਯੋਜਨਾ ਬਣਾ ਰਹੀ ਹੈ। ਉਹਨਾਂ ਕਿਹਾ ਕਿ ਸਰਕਾਰ ਕਿਸਾਨਾਂ ਨੂੰ ਦੋ ਸੌ ਰੁਪਏ ਫੀ ਕੁਇੰਟਲ ਮੁਆਵਜ਼ਾ ਦੇਵੇ ਤੇ ਸੋਲਾਂ ਘੰਟੇ ਬਿਜਲੀ ਦੇਵੇ ਤਾਂ ਪਰਾਲੀ ਨਹੀਂ ਸਾੜਨਗੇ।
ਹਰਭਜਨ ਸਿੰਘ, ਪ੍ਰਧਾਨ, ਪਿੰਡ ਵੈਰੋ ਨੰਗਲ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਬੋਲਦਾ ਜੀ।
ਅ, ਜਿਹੜਾ ਸਰਕਾਰ ਵੱਲੋਂ ਨਵਾਂ ਬਿੱਲ ਲਿਆਂਦਾ ਜਾਂਦਾ ਪਰਾਲੀ ਸਾੜਨ ਨੂੰ ਲੈ ਕੇ, ਇੱਕ ਕਰੋੜ ਰੁਪਏ ਦਾ ਜੁਰਮਾਨਾ ਤੇ ਪੰਜ ਸਾਲ ਦੀ ਕੈਦ, ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਰਕਾਰਾਂ ਹਮੇਸ਼ਾ ਹੀ ਜਿਹੜੀਆਂ ਵਾ ਸਰਕਾਰ ਜਿਹੜੀਆਂ ਕਿਸਾਨ ਮਾਰੂ ਨੀਤੀਆਂ ਘੜਦੀਆਂ ਰਹੀਆਂ। ਜਿਹੜਾ ਅਸੀਂ ਕਹਿੰਦੇ ਆ ਵੀ ਸਾਨੂੰ ਦੋ ਸੌ ਰੁਪਈਆ ਜਿਹੜਾ ਕੁਆਂਟਲ ਦਾ ਖਰਚਾ ਦੇ ਦਿਓ, ਅਸੀਂ ਉਹ ਪਰਾਲੀ ਜਿਹੜੀ ਆ ਅਸੀਂ ਜਿੱਥੇ ਮਰਜ਼ੀ ਸੁੱਟੀਏ, ਜਿੱਦਾਂ ਮਰਜ਼ੀ ਗਾਲੀਏ, ਤੇ ਸੋਲਾਂ ਘੰਟੇ ਜਿਹੜੀ ਆ ਬੱਤੀ ਸਾਨੂੰ ਦਿਓ। ਪਰ ਇਹ ਸਰਕਾਰ ਇਸ ਤੇ ਕੋਈ ਸੰਜੀਦਾ ਨਹੀਂ ਹੈਗੀ, ਜਾਂ ਕੋਈ ਸਾਨੂੰ ਗ੍ਰੀਨ ਟ੍ਰਿਬਿਊਨਲ ਦੀਆਂ ਹਦਾਇਤਾਂ ਦੇ ਨਾਲ ਚੰਗੇ ਵਧੀਆ ਸੰਦ ਜਿਹੜੇ ਸੁਸਾਇਟੀਆਂ ਦੇ ਵਿੱਚ ਭੇਜੇ ਜਾਣ, ਜਿਨ੍ਹਾਂ ਦੇ ਨਾਲ ਉਹ ਜਿਹੜੀ ਆ ਪਰਾਲੀ ਆ ਜਿਹੜੀ ਆ ਜ਼ਮੀਨ ਦੇ ਵਿੱਚ ਗਾਲ ਦਿੱਤੀ ਜਾਵੇ। ਪਰ ਸਰਕਾਰ ਇਹਦੇ ਤੇ ਨਹੀਂ ਕੋਈ ਕੋਈ ਸੰਜੀਦਾ। ਇਹ ਸਿਰਫ ਤੇ ਸਿਰਫ ਜਿਹੜੀਆਂ ਸਾਡੇ ਜਿਹੜੇ ਖੇਤੀ ਕਾਨੂੰਨ ਤੇ ਕਾਲੇ ਕਾਨੂੰਨਾਂ ਦੇ ਨਾਂ ਤੇ ਜਿਹੜੇ ਕਾਨੂੰਨ ਆਏ ਆ ਜ਼ਮੀਨਾਂ ਹੜੱਪਣ ਦੇ, ਇਹ ਜਿਹੜੇ ਕਾਨੂੰਨ ਵੀ ਆ ਜਿਹੜਾ ਜ਼ਮੀਨਾਂ ਹੜੱਪਣ ਦੇ ਵਾਸਤੇ ਹੀ, ਜਿਹੜੇ ਲੋਕਾਂ ਨੂੰ ਡਰਾਉਣ ਵਾਸਤੇ ਜਾਂ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਨ ਵਾਸਤੇ ਲਿਆਂਦੇ ਜਾ ਰਹੇ ਆ। ਸੋ ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਆ ਇਸ ਬਾਰੇ।
ਤੇ ਸਰਕਾਰ ਦਾ ਕਹਿਣਾ ਵੀ ਇਹਨਾਂ ਪੋਲਿਊਸ਼ਨ ਫੈਲਦਾ, ਕੀ ਕਹੋਗੇ?
ਵੇਖੋ, ਪੋਲੂਸ਼ਨ ਤੇ ਅਸੀਂ ਵੀ ਇਸੇ ਵਿੱਚ ਰਹਿੰਦੇ ਆ ਨਾ, ਅਸੀਂ ਕਿਤੇ ਬਾਹਰਲੇ ਹਵਾ ਦੇ ਵਿੱਚ ਤੇ ਨਹੀਂ ਰਹਿੰਦੇ। ਸਾਨੂੰ ਵੀ ਪੋਲੂਸ਼ਨ ਬੜਾ ਮਾੜਾ ਲੱਗਦਾ, ਪਰ ਸਾਡੀ ਮਜਬੂਰੀ ਹੈਗੀ ਆ, ਕੀ ਕਰ ਸਕਦੇ ਆ? ਜਦੋਂ ਚੌਲ ਜਿਹੜਾ ਵਾ, ਕਣਕ, ਸਾਰਾ ਅਨਾਜ ਜਿਹੜਾ ਵਾ ਉਹ ਸਰਕਾਰ ਲੈ ਜਾਂਦੀ ਆ, ਪਰਾਲੀ ਜਿਹੜੀ ਆ ਉਹ ਕਿਸਾਨ ਦੇ ਮੱਥੇ ਮੜ੍ਹ ਦਿੱਤੀ ਜਾਂਦੀ ਆ। ਪਰਾਲੀ ਕਿੱਥੇ ਲੈ ਕੇ ਜਾਏ ਸਰਕਾਰ? ਸਰਕਾਰ ਲੈ ਜੇ ਹਾਂ ਜਾਂ ਤੇ ਫਿਰ ਪਰਾਲੀ ਕਿਸਾਨ ਕਿੱਥੇ ਖੜਨ ਪਰਾਲੀ, ਜਾਂ ਤੇ ਇਹਨਾਂ ਨੂੰ ਖਰਚਾ ਦੇ ਦਿੱਤਾ ਜਾਏ। ਇੰਨੀ ਹੈਸੀਅਤ ਹੈ ਨਹੀਂ ਕਿਸਾਨਾਂ ਦੀ ਵੀ ਇੰਨਾ ਖਰਚਾ ਲਾ ਕੇ ਜਿਹੜਾ ਵਾ ਉਹ ਇਹਨੂੰ ਪਰਾਲੀ ਨੂੰ ਕਿਤੇ ਲਾਂਭੇ ਲੈ ਕੇ ਜਾਇਆ ਜਾ ਸਕੇ। ਕਿਸਾਨ ਕੋਈ ਪ੍ਰੋਜੈਕਟ ਲਾ ਸਰਕਾਰ ਲਾ ਦੇ ਇਹਨੂੰ, ਜਿਹੜੀ ਆ ਪਰਾਲੀ ਆਪਣੇ ਕੋਲ ਲੈ ਜੇ, ਸਾਨੂੰ ਕੋਈ ਲੋੜ ਨਹੀਂ, ਅਸੀਂ ਫ੍ਰੀ ਦੇ ਦਿਆਂਗੇ ਸਰਕਾਰ।